ਲਾਲੋ ਸਿੰਘ 124800 ਰੁਪਇਆ ਇੱਕ ਬੀਬੀ ਦਾ ਬਣਦਾ ਸਾਡੀ ਭੈਣ ਦਾ ਤੇ ਜਿਹੜਾ ਇਹਨਾਂ ਨੇ ਵਾਅਦਾ ਕਰਕੇ ਵੋਟਾਂ ਲਈਆਂ ਸੀਗੀਆਂ ਨੰਬਰ 2 ਦੂਜਾ ਵੱਡਾ ਜਿਹੜਾ ਇਹਨਾਂ ਨੂੰ ਸਪੋਰਟ ਮਿਲੀ ਸੀ ਕਿਸਾਨੀ ਵੱਲੋਂ ਤੇ ਕਿਸਾਨੀ ਲਈ ਕੁਝ ਨਹੀਂ ਹੋਇਆ ਡਾਈਵਰਸੀਫਿਕੇਸ਼ਨ ਦੀ ਗੱਲ ਕੀਤੀ ਸੀ ਅੱਜ ਲੋੜ ਸੀਗੀ ਕਿਸਾਨਾਂ ਦੀ ਬਾਹ ਫੜਨੀ ਕਿਸਾਨ ਧਰਨੇ ਦੇ ਰਹੇ ਸੀਗੇ ਤੇ 13 ਮਹੀਨੇ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਸੀ ਜੋ ਤੱਕੇਸ਼ਾ ਹੀ ਉਹਨਾਂ ਨਾਲ ਹੋਈ ਆ ਉਹਦੇ ਨਾਲ ਅੱਜ ਸਮੂੱਚਾ ਜਿਹੜਾ ਕਿਸਾਨ ਆ ਉਹ ਅੱਜ ਇਸ ਸਰਕਾਰ ਦੇ ਬੀਜੇਪੀ ਦੇ ਖਿਲਾਫ ਤਾਂ ਹੈ ਹੀ ਹੈ ਪਹਿਲਾਂ ਤੋਂ ਲੇਕਿਨ ਅੱਜ ਉਹ ਪੰਜਾਬ ਸਰਕਾਰ ਦੇ ਵੀ ਖਿਲਾਫ ਆ ਅਸੀਂ ਨਾ ਟਰਾਲੀਆਂ ਪਿੱਛੇ ਪੜਦੇ ਹੁੰਦੇ ਸੀ ਨਾਰਾ ਜੈ ਜਵਾਨ ਜੈ ਕਿਸਾਨ ਕਿ ਸਾਡੇ ਦੇਸ਼ ਦੀ ਰਾਖੀ ਕਰਨ ਵਾਲਾ ਜਿਹੜਾ ਜਵਾਨ ਅਤੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਕਿਸਾਨ ਉਹ ਅਸੀਂ ਟਰਾਲੀਆਂ ਪਿੱਛੇ ਲਿਖੇ ਹੁੰਦੇ ਸੀ ਦੇਖਦੇ ਹੁੰਦੇ ਸੀ ਲੇਕਿਨ ਆ ਪਿਛਲੇ ਹਫਤੇ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਵੱਲੋਂ ਨਾ ਕਿਸਾਨ ਬਖਸ਼ਿਆ ਗਿਆ ਨਾ ਜਵਾਨ ਬਖਸ਼ਿਆ ਗਿਆ ਉਹਨਾਂ ਦੀ ਕੁੱਟਮਾਰ ਜਵਾਨਾਂ ਦੀ ਵੀ ਕੀਤੀ ਜਵਾਨ ਦੀ ਵੀ ਕੀਤੀ ਗਈ ਹੈ ਤੇ ਕਿਸਾਨ ਦੀ ਵੀ ਕੀਤੀ ਗਈ ਹੈ ਜਿੱਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਇੰਡਸਟਰੀ ਲਈ ਕੁਝ ਨਹੀਂ ਮਿਲਿਆ ਡਿਵੈਲਪਮੈਂਟ ਜਿਹੜੀ ਸੜਕਾਂ ਦਾ ਬਹੁਤ ਬੁਰਾ ਹਾਲ ਆ ਅੱਜ ਜਿਹੜੀਆਂ ਪੋਸਟਾਂ ਨੇ ਸਰਕਾਰੀ ਕਾਲਜਾਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਖਾਲੀ ਪਈਆਂ ਨੇ ਟੀਚਰਾਂ ਦੀਆਂ ਖਾਲੀ ਪਈਆਂ ਨੇ ਮੁਲਾਜ਼ਮਾਂ ਦੇ ਨਾਲ 올ਡ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਸੀ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਕੋਈ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋ ਸਕਿਆ ਇਸ ਲਈ ਅੱਜ ਹਰ ਵਰਗ ਆ ਜਿਹੜਾ ਇਹ ਸਰਕਾਰ ਤੋਂ ਬਜਟ ਤੋਂ ਵੀ ਤੇ ਸਰਕਾਰ ਤੋਂ ਵੀ ਨਰਾਸ਼ ਆ। ਸੜਕਾਂ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਕਹਿੰਦੇ ਇੰਟਰਨੈਸ਼ਨਲ ਸੜਕਾਂ ਬਣਾਉਣ ਦੇ ਲਈ ਸਾਥ ਬਜਟ। ਦੇਖੋ ਇਹ ਕਹਿਣ ਦੀਆਂ ਗੱਲਾਂ ਨੇ ਕੋਈ ਵੀ ਪ੍ਰੋਗਰਾਮ 3 ਸਾਲਾਂ ਦੇ ਵਿੱਚ ਜਿਹੜੀਆਂ ਲਿੰਕ ਸੜਕਾਂ ਡੁੱਟ ਚੁੱਕੀਆਂ ਨੇ, ਪਲਾਨ ਰੋਡਸ ਨੇ ਜਿਨ੍ਹਾਂ ਦਾ ਰਿਪੇਅਰ ਦਾ ਟਾਈਮ ਪੂਰਾ ਹੋ ਚੁੱਕਿਆ ਅਜੇ ਤੱਕ ਉਹਨਾਂ ਲਈ ਕੋਈ ਵੀ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਹੈ ਅਜੇ ਕੋਈ ਵੀ ਉਹਨਾਂ ਕੋਲੇ ਕੋਈ ਐਸਟੀਮੇਟ ਵੀ ਨਹੀਂ ਮੰਗਿਆ ਗਿਆ ਵੀ ਅਸੀਂ ਕੋਈ ਸੜਕ ਬਣਾਉਣੀ ਆ। ਟ੍ਰੈਕ ਸੈਂਸਸ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ ਉਹਦੇ ਲਈ ਵੀ ਬਜਟ ਰੱਖਿਆ ਜੀ ਉਹਨੂੰ ਕਿ ਦੇਖੋ ਤਾਂ ਕੱਲ ਕਿਹਾ ਸੀ ਵੀ ਪਹਿਲਾਂ ਵਿਧਾਨ ਸਭਾ ਤੋਂ ਸ਼ੁਰੂ ਹੋਣਾ ਚਾਹੀਦਾ ਮੈਂ ਤਾਂ ਆਪ ਸਹਿਮਤ ਐ ਇਸ ਗੱਲ ਦੇ ਨਾਲ ਜਿਹੜੀ ਕੱਲ ਗੱਲ ਆਈ ਆ ਕਿ ਵੀ ਐਮ ਐਲ ਏ ਤੋਂ ਸ਼ੁਰੂ ਹੋ ਜਾਣਾ ਚਾਹੀਦਾ ਉਹ ਸਾਰਾ ਡਰਗ ਟੈਸਟ ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਇਹ ਤਾਂ ਸਭ ਤੋਂ ਜ਼ਰੂਰੀ ਆ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਐ ਤੇ ਰਾਜਨੀਤੀ ਨਹੀਂ ਸਹੀ ਮੈਨੇਜ ਕੰਮ ਹੋਣਾ ਚਾਹੀਦਾ ਵਾ ਨਾ ਗਰਾਊਂਡ 'ਤੇ ਕਿਤੇ ਜਾ ਰਹੇ ਆ ਲੰਘਾ ਉਹਦੇ ਨਾਲ ਡਰਗ ਨੈਕਸਸ ਵੀ ਐਸਰ ਦੇ ਨਾਲ ਦੇਖੋ ਸਰਕਾਰ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਹਰ ਹਿੱਲਾ ਵਰਤਣਾ ਚਾਹੀਦਾ ਪੂਰੇ ਸੋਹਿਰਦ ਹੋ ਕੇ ਇਹਦੇ ਤੇ ਕੰਮ ਕਰਨ ਦੀ ਲੋੜ ਆ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜਿਹੜਾ ਮੈਨੂੰ ਇਸ ਤੋਂ ਜ਼ਰੂਰੀ ਹੋਰ ਕੋਈ ਕਾਰਜ ਨਹੀਂ ਹੋ ਸਕਦਾ। ਸੈਕਟਰੀ ਕਮੇਟੀ ਦੇ ਅਧਾਰ ਸਖਤ ਦੀ ਰਿਪੋਰਟ ਆਈ ਉਹਦੇ ਵਿੱਚ ਇਹ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਾਜ਼ਿਸ਼ ਤਹਿਤ ਦੋਸ਼ੀ ਬਣਾਇਆ ਗਿਆ। ਇਹ ਸਰਚ 40 ਨੇ ਤਕਰੀਬਨ ਇਹ ਆਪਣਾ ਮੈਂਬਰ ਨੇ ਉੱਤਿਆਰ ਦੇਖੋ ਉਹ ਤਾਂ ਆਪਾਂ ਨੂੰ ਉਹ ਤਾਂ ਕਲੀਅਰ ਆ ਜੀ ਇਹ ਜਿਸ ਦਿਨ 2 ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ ਸੀਗੇ ਹਾਲਾਂਕਿ ਉਹ ਕਿਵੇਂ ਨਾ ਕਿਵੇਂ ਅਕਾਲੀ ਦਲ ਦੇ ਫੇਵਰ ਚ ਸੀਗੇ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਇੱਕ ਰਾਹ ਖੋਲ ਦਿੱਤਾ ਗਿਆ ਸੀਗਾ ਲੇਕਿਨ ਉਹ ਹੁਕਮਨਾਮੇ ਮੰਨੇ ਨਹੀਂ ਗਏ ਉਹਦੇ ਵਿੱਚ ਕਮੇਟੀ ਬਣਾਈ ਗਈ ਸੀਗੀ ਭਰਤੀ ਲਈ ਉਹਨਾਂ ਦਾ ਉਹ ਵੀ ਨਹੀਂ ਮੰਨੀ ਗਈ ਤੇ ਜੇ ਹੁਕਮਨਾਮੇ ਮੰਨੇ ਜਾਂਦੇ ਤਾਂ ਅਕਾਲੀ ਦਲ ਬੜਾ ਮਜ਼ਬੂਤ ਹੋ ਕੇ ਉੱਭਰਨਾ ਸੀਗਾ ਲੇਕਿਨ ਉਹ ਜਿਹੜੇ ਤਿੰਨ ਜਥੇਦਾਰ ਸਹਿਬਾਨ ਨੇ ਜਿਹੜੇ ਫੈਸਲੇ ਸੁਣਾਏ ਸੀ ਉਹਨਾਂ ਦੇ ਨਾਲ ਬਦਲਾ ਲਊ ਭਾਵਨਾ ਦੇ ਨਾਲ ਕਿਰਦਾਰਕੁਸ਼ੀ ਕੀਤੀ ਗਈ ਝੂਠੇ ਇਲਜ਼ਾਮ ਲਾਏ ਗਏ ਯਾਨੀ ਹਰਪ੍ਰੀਤ ਸਿੰਘ ਤੇ ਅਤੇ ਜਸਿਆਰ ਰਗਵੀਰ ਸਿੰਘ ਜੀ ਜਸਿਆਰ ਸੁਲਤਾਨ ਸਿੰਘ ਜੀ ਨੂੰ ਜ਼ਬਰਦਸਤੀ ਹਟਾਇਆ ਗਿਆ ਜਿਸ ਕਰਕੇ ਸਮੁੱਚੀ ਸਿੱਖ ਕੌਮ ਦੇ ਵਿੱਚ ਦੁਨੀਆਂ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ ਉਹ ਅੱਜ ਉਹ ਇਸ ਲੀਡਰਸ਼ਿਪ ਦੇ ਪੂਰਾ ਵਿਰੋਧ ਦੇ ਵਿੱਚ ਆ ਪਰ ਕੇ ਭਲਕੇ ਜਰਨਲ ਇਜਲਾਸ ਸੱਦਿਆ ਕਿ ਤੁਸੀਂ ਤੁਸੀਂ ਕਦੀ ਗੱਲ ਰੱਖੀ ਹੈ ਅਕਾਲੀ ਦਲ ਦੇ ਵਿੱਚ ਕੀ ਇਹ ਜਿਸ ਨਾਲ ਅਲੱਗ ਹੋਣ ਵਾਲਾ ਤੁਸੀਂ ਤਾਂ ਲੱਗਦਾ ਤਿੰਨ ਤਕਰੀਬਨ ਪੌਣੇ 3 ਸਾਲ ਤੋਂ ਮੈਂ ਕਿਸੇ ਵੀ ਅਕਾਲੀ ਦਲ ਦੀ ਮੀਟਿੰਗ ਦੇ ਵਿੱਚ ਹਾਂਜੀ ਕਿਸੇ ਪਾਰਟੀ ਪ੍ਰੋਗਰਾਮ 'ਚ ਸ਼ਾਮਲ ਕਿਉਂ ਨਹੀਂ ਹੋਇਆ ਕਿਉਂਕਿ ਝੁੰਦਾ ਕਮੇਟੀ ਦੀ ਰਿਪੋਰਟ ਜਿਹੜੀ ਵਰਕਰਾਂ ਦੀਆਂ ਭਾਵਨਾਵਾਂ ਸੀਗੀਆਂ ਉਹ ਅਸੀਂ ਜਾ ਕੇ ਲੀਡਰਸ਼ਿਪ ਨੂੰ ਦਸੀਆਂ ਪਾਰਟੀ ਪ੍ਰਧਾਨ ਨੂੰ ਦਸੀਆਂ ਜਦੋਂ ਉਹਨਾਂ ਨੇ ਜਵਾਬ ਦੇਤਾ ਵੀ ਮੈਂ ਨਹੀਂ ਮੰਨਦਾ ਤਾਂ ਫਿਰ ਅਸੀਂ ਫੈਸਲਾ ਕਰ ਲਿਆ ਅਸੀਂ ਮੈਂ ਖਾਸ ਤੌਰ ਤੇ ਕਿ ਮੈਂ ਆਪਦੀ ਐਜ਼ੀ ਐਮਐਲਏ ਟਰਮ ਪੂਰੀ ਕਰੂੰਗਾ ਹਲਕੇ ਚ ਕੰਮ ਕਰੂੰਗਾ ਵਿਧਾਨ ਸਭਾ ਦੀ ਡਿਊਟੀ ਨਿਭਾਵੂੰਗਾ ਲੇਕਿਨ ਮੈਂ ਪਾਰਟੀ ਚ ਕੰਮ ਨਹੀਂ ਕਰੂੰਗਾ ਤੇ ਤੇ ਮੈਂ ਪਿੱਛੇ ਹਟ ਜਾਊਂਗਾ 72 ਵਿੱਚ ਤੁਸੀਂ ਰਹੂਗੇ ਪਾਰਟੀ ਨਹੀਂ ਨਹੀਂ ਸੁਣ ਤਾਂ ਲੋ ਪਾਰਟੀ ਦੇ ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਕਾਲ ਤਖਤ ਸਾਹਿਬ ਤੋਂ ਜੀ ਫਿਰ ਫਿਰ ਵੀ ਇਹਨਾਂ ਨੇ ਸਾਨੂੰ ਨਹੀਂ ਬੁਲਾਇਆ ਲੇਕਿਨ ਜਦੋਂ ਜਸੇਰ ਸਰਪੰנדה ਆਦੇਸ਼ ਆਇਆ ਕਿ ਤੁਸੀਂ ਕੰਮ ਸ਼ੁਰੂ ਕਰੋ ਭਰਤੀ ਦਾ ਤਾਂ ਉਸ ਤੋਂ ਬਾਅਦ ਅਸੀਂ ਕੰਮ ਸ਼ੁਰੂ ਕੀਤਾ ਕਿਉਂਕਿ ਅਕਾਲ ਤਖਬ ਸਾਹਿਬ ਸਾਡੇ ਲਈ ਸਰਵੋੱਚਾ ਹਰ ਸਿੱਖ ਦਾ ਹੁਕਮ ਮੰਨਣਾ ਫਰਜ਼ਾ ਤੇ ਅਸੀਂ ਉਸ ਹੁਕਮ ਤੇ ਪਹਿਰਾ ਦੇ ਰਹੇ ਹਾਂ ਕੋਈ ਸਾਡਾ ਸਵਾਰਥ ਨਹੀਂ ਹੈਗਾ ਅੱਗੇ ਵੀ ਜੋ ਵੀ ਸਾਨੂੰ ਆਦੇਸ਼ ਹੋਣਗੇ ਅਕਾਲ ਤਖਬ ਸਾਹਿਬ ਦੇ ਉਹਦੇ ਤੇ ਅਸੀਂ ਪਹਿਰਾ ਦੇਵਾਂਗੇ ਸਰਪੜਕੇ ਪਲਕੇ ਜਰਨਲ ਇਜਲਾਸ ਜਿਹੜਾ ਹੋ ਰਿਹਾ ਹੈ ਤੇ 40 ਤੋਂ ਵੱਧ ਜਿਹੜੇ ਐਜੀਪੀਸੀ ਮੈਂਬਰ ਨੇ ਉਹਨਾਂ ਨੇ ਕਿਹਾ ਕਿ ਦੁਬਾਰਾ ਜਥੇਦਾਰਾਂ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਉਹਨੂੰ ਤੁਸੀਂ ਕਿਵੇਂ ਦੇਖਦੇ ਬਿਲਕੁਲ ਅਸੀਂ ਤਾਂ ਆਪ ਇਹ ਗੱਲ ਚਾਹੁੰਦੇ ਹਾਂ ਵੀ ਜਥੇਦਾਰ ਸਹਿਬਾਨ ਬਹਾਲ ਹੋਣੇ ਚਾਹੀਦੇ ਨੇ ਜਿੰਨੀਆਂ ਵੀ ਜਿਹੜੀਆਂ ਜੋ ਵੀ ਫੈਸਲੇ ਨੇ ਇਹ ਜਿਹੜੇ ਸਿੱਖ ਕੌਮ ਦੀ ਭਾਵਨਾ ਅਨੁਸਾਰ ਲਏ ਜਾਣੇ ਚਾਹੀਦੇ ਨੇ ਤਾਂ ਜੋ ਇਹ ਜਿਹੜੀਆਂ ਸੰਸਥਾਵਾਂ ਨੇ ਸਾਡੀਆਂ ਇਹਨਾਂ ਦੀ ਮਰਿਆਦਾ ਇਹਨਾਂ ਦੀ ਹੋਂਦ ਹੈ ਜਿਹੜੀ ਇਹ ਬਹਾਲ ਰਹਿਣੀ ਚਾਹੀਦੀ ਆ 2 ਦਸੰਬਰ ਨੂੰ ਬਹੁਤ ਤਕੜਾ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਕਿ ਸਿੱਖਾਂ ਕੋਲੇ ਕੇ ਜਿਹੀ ਸੰਸਥਾ ਹੈ ਕਿਹਜਾ ਤਖਤ ਆ ਇਹ ਜੇ ਸਾਹਮਣੇ ਸਾਰੇ ਹੱਥ ਜੋੜ ਕੇ ਖੜਦੇ ਨੇ ਲੇਕਿਨ ਪਿਛਲੇ 2.5 3 ਮਹੀਨੇ ਦੇ ਵਿੱਚ ਉਸ ਮਰਿਆਦਾ ਨੂੰ ਢਾਹ ਲੀਡਰਸ਼ਿਪ ਨੇ ਲਾਈ ਅਕਾਲੀ ਦਲ ਨੇ ਲਾਈ ਸੋ ਜਿਹਦਾ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ